ਪਿਆਰ ਸੀ ਬਹੁਤ ਜ਼ਿਆਦਾ ਹੀ ਪਿੰਡ ਦੇ, ਬਹੁਤ ਜ਼ਿਆਦਾ ਲੰਗਰ ਨਾਲ ਪਿਆਰ ਸੀ।
ਕਹਿੰਦੇ ਗਰੀਬਾਂ ਦੀ ਬਹੁਤ ਮਦਦ।
ਬਹੁਤ ਸਹਾਇਤਾ ਕਰਦੇ, ਸਭ ਦੀ ਕਰਦੇ, ਗਰੀਬਾਂ ਦੀ ਛੱਡੀ, ਸਭ ਦੀ ਕਰਦੇ।
ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਇਹੋ ਪਿੰਡ ਅਤੇ ਪਿੰਡ ਦਾ ਵੀ।
ਇਹ ਵੇਖਿਆ ਜਿੰਨੀਆਂ ਵੀ ਬੀਬੀਆਂ ਆਉਂਦੀਆਂ ਸਾਰੀਆਂ ਹੀ ਮਤਲਬ ਏਦਾਂ ਲੱਗਦਾ ਜਿੱਦਾਂ ਪਰਿਵਾਰ ਹੀ ਹੁੰਦਾ ਸਾਰਾ।
ਹੈ ਹੀ ਪਰਿਵਾਰ ਦਾ ਮੈਂਬਰ ਹੀ, ਪਰਿਵਾਰ ਪਰਿਵਾਰ ਦੇ ਰਹਿੰਦੇ। ਬਹੁਤ ਜ਼ਿਆਦਾ ਵੀਰ ਦੁੱਖ ਹੈ ਸਾਨੂੰ।
ਕਹਿ ਸਕਦੇ ਵੀ ਜਿਹੜਾ ਨਾ ਪੂਰਾ ਹੋਣਾ ਘਾਟਾ ਪੈ ਗਿਆ ਪਿੰਡ।
ਘਾਟਾ ਹੀ ਪੈ ਗਿਆ ਤੇ ਬਹੁਤ ਜ਼ਿਆਦਾ ਘਾਟਾ ਹੈ। ਇਹ ਕਿਤੇ ਘਾਟਾ ਪੂਰਾ ਥੋੜਾ ਹੋਣਾ। ਘਾਟਾ ਮਹਾਰਾਜ ਸੱਚੇ ਪਾਤਸ਼ਾਹ ਦੀ ਵੱਡੀ ਵਧੀਆ, ਚਲੋ ਮਹਾਰਾਜ ਨੂੰ ਨਿਵਾਸ।
ਜਿੰਨੀਆਂ ਵੀ ਬੀਬੀਆਂ ਆਈਆਂ ਵੇਖਿਆ ਸਾਰੀਆਂ ਹੀ ਮਤਲਬ ਭਰੇ ਮਨ ਨਾਲ ਹੀ ਆਉਂਦੀਆਂ।
ਹਾਂਜੀ, ਭਰੇ ਮਨ ਨਹੀਂ ਆਉਣਾ ਜਦੋਂ ਉਹਨਾਂ ਦਾ ਸੁੱਖ ਸੀ, ਦੁੱਖ ਹੁੰਦਾ ਤੇ ਨਾ ਕਰਦੇ।
ਇਹਨਾਂ ਤੋਂ
ਜਦੋਂ ਸੁੱਖ ਹੋਵੇ ਬੰਦੇ ਨੂੰ ਉਦੋਂ ਹਰ ਇੱਕ ਨੂੰ ਆਪਣੇ ਮੈਂਬਰ ਨੂੰ ਆਪਾਂ ਕਿੰਨਾ ਕਰਦੇ ਏਦਾਂ ਹੀ।
ਧੰਨਵਾਦ।
ਮੇਰਾ ਨਾਂ ਸਤਵੰਤ ਕੌਰ, ਪਿੰਡ ਚੀਮਾ ਖੁਰਦ ਆ, ਛੋਟੇ ਚੀਮਿਆਂ ਤੋਂ ਹਾਂ।
ਕਿੰਨਾ ਕੁ ਪਿਆਰ ਸੀ ਸੋਨੂੰ ਦਾ ਚੀਮੇ ਦਾ? ਕਹਿੰਦੇ ਬੜਾ ਹੀ ਪਿਆਰ, ਸ਼ਾਹਾਂ ਨਾਲ ਸ਼ਾਹ ਵੱਜਦਾ ਸੀ। ਕਿੰਨਾ
ਬਹੁਤ ਬਹੁਤ ਜ਼ਿਆਦਾ ਸਾਰਿਆਂ ਨੂੰ ਪ੍ਰੇਮ ਪਿਆਰ ਕਰਦੇ ਸੀ, ਬਹੁਤ ਚੰਗੇ ਸੁਭਾਅ ਦੇ। ਰੱਬ ਦਾ ਭਾਣਾ ਇਹੋ ਜਿਹਾ ਹੋਇਆ, ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਾ। ਵੇਖੋ ਹੁਣ ਹੀ ਜੋਰਾਵਰ ਆ ਗਈ ਵਿਚਾਰੀ ਤੇ।
ਲੋਕਾਂ ਦੀ ਬੜੀ ਮਦਦ ਕਰਦੇ ਗਰੀਬਾਂ ਦੀ।
ਬਹੁਤ ਬਹੁਤ ਜ਼ਿਆਦਾ ਜੀ, ਮਦਦ ਬਹੁਤ ਕਰਦੇ ਸੀ। ਗਰੀਬ ਬੱਚੇ ਸੀ ਜਿਹੜੇ ਹੁਣ ਇੰਨਾ ਰੋਣ ਡਏ, ਜਿਨ੍ਹਾਂ ਨੂੰ ਹੁਣ ਕੋਈ ਰੋਜੀ ਦਾ ਕੋਈ ਹੈ ਹੀ ਨਹੀਂ ਗਾ ਸਾਧਨ। ਬਹੁਤ ਜ਼ਿਆਦਾ ਹੀ।
ਕਿੰਨੇ ਕੁ ਪਰਿਵਾਰ ਹੋਣਗੇ ਜਿਹੜੇ ਇਹਦੇ ਸਿਰ ਤੇ ਚੱਲਦੇ ਪਏ?
ਸਾਰਾ ਪਿੰਡ ਹੀ ਤਕਰੀਬਨ ਇਹਦੇ ਸਿਰ ਤੇ ਹੀ।
ਅੱਛਾ,
ਸਾਰਾ ਪਿੰਡ ਹੀ ਇਹਨੂੰ ਬਹੁਤ ਯਾਦ ਕਰਦਾ ਸੀ, ਬਹੁਤ ਜ਼ਿਆਦਾ ਜੀ।
ਕੁੜੀਆਂ ਦੇ ਵਿਆਹ ਵੀ
ਕੋਈ ਚਾਲੀ ਪਿੰਡ ਸੀ ਜਿਹੜੇ ਇਹਦੇ ਸਿਰ ਤੇ ਚੁੱਲ੍ਹਾ ਬਲਦਾ ਸੀ ਉਹਨਾਂ ਗਰੀਬ ਗੁਰਬਾਂ ਗੁਰਬਾ।
ਬੜਾ ਪੇਂਦਾ ਲੈਂਦਾ ਸੀ ਲੋਕਾਂ।
ਇਹਦੇ ਵਰਗਾ ਨਾ ਜੰਮਿਆ ਨਾ ਜੰਮਣਾ ਹੀ। ਇਹਨਾਂ ਮਸੀਹਾ ਸੀ ਗਰੀਬਾਂ ਦਾ। ਪਿੰਡ ਦਾ ਤਾਂ ਹੋਣਾ ਹੀ ਹੋਣਾ ਸੀ, ਆਸੇ ਪਾਸੇ ਗਰੀਬ ਗੁਰਬੇ ਦਾ ਵੀ ਮਸੀਹਾ ਸੀ।
ਕਿਤੇ ਧੀਆਂ ਦੇ ਵਿਆਹ ਵੀ ਇਹੋ ਹੀ ਕਰਦੇ ਸੀ ਥੋੜੀ ਬੜੀ।
ਤੁਹਾਨੂੰ ਦੱਸਿਆ ਵੀ ਗਰੀਬ ਗੁਰਬੇ ਦਾ ਕੋਈ ਧੀਆਂ ਦਾ ਵਿਆਹ ਜੋ ਵੀ ਗਰੀਬ ਗੁਰਬੇ ਨੂੰ ਥਾਂ ਬਣਾ ਕੇ ਦਿੱਤੀ, ਜੇ ਨਹੀਂ ਕਿਸੇ ਨੂੰ ਕੋਲ ਹੈਗੀ ਤਾਂ ਉਹਨਾਂ ਨੇ ਆਪਦੇ ਆਪਦੇ ਘਰ ਵਿੱਚੋਂ ਹੀ ਦੇ ਦਿੱਤੀ ਵੀ ਤੁਸੀਂ ਇੱਥੇ ਆਪਦੇ ਖੇਤਾਂ ਵਿੱਚੋਂ ਪਲਾਟ ਕੱਢ ਦਿੱਤੇ, ਤੁਸੀਂ ਇੱਥੇ ਆਣ ਕੇ ਫਿਰ ਰਹੋ।
ਸਾਡਾ ਤਾਂ ਤੇ ਪਿੰਡ ਦਾ
ਜਿਹੜੀ ਇਹਦੀ ਸਿਫਤ ਹੈ ਉਹਦਾ ਕਰ ਨਹੀਂ ਸਕਦੇ ਅਸੀਂ ਜਿੰਨਾ ਵੀ।
ਬੜਾ ਘਾਟਾ ਪਿਆ ਸਾਨੂੰ ਤੇ ਪੰਜਾਬ ਦਾ। ਕਿਤੇ ਲੀਡਰਾਂ ਦੀ ਵੀ ਕੀ ਮੰਨੀ ਦੀ, ਜਿੰਨੀ ਇਹਦੀ ਮੰਨੀ ਦੀ ਸੀ ਵਿਚਾਰੇ ਦੀ।
ਲੀਡਰ ਕਹਿੰਦੇ ਅੱਗੇ
ਪੈਸੇ ਇੰਜ ਸੁੱਟਦਾ ਸੀ ਜਿਸ ਤਰ੍ਹਾਂ ਜਿਹਨੇ ਪੰਜਾਹ ਪਤਾ ਨੀ ਸੌ ਦਾ ਨੋਟ ਕੀ ਹੈ, ਇੱਥੇ ਸੁੱਟੀ ਜਾਂਦਾ। ਬੜਾ ਪਿੰਡ ਉਹਦੇ ਸਿਰ ਤੇ ਪਲਿਆ ਬਹੁਤ ਵਿਚਾਰੇ ਸਾਡੇ ਨਾਲ ਤੇ ਬੜਾ ਸਾਨੂੰ ਬੜਾ ਦੁੱਖ ਆਇਆ।
ਅੱਜ ਹੁਣ ਨਹੀਂ ਰਿਹਾ ਫਿਰ।
ਸਾਨੂੰ ਤੇ ਚਾਰ ਦਿਨ ਹੋ ਗਏ ਨਾ ਨੀਂਦ ਆਉਂਦੀ ਰਾਤ, ਨਾ ਦਿਨੇ ਆਉਂਦੀ ਨਾ।
ਕਹਿੰਦੇ ਰੋਟੀ ਨਹੀਂ ਪੱਕੀ ਚਾਰ।
ਸਾਡਾ ਐਂ ਲੱਗਦਾ ਜਿਵੇਂ ਕਿੱਡਾ ਕੁ ਵੱਡਾ ਰਾਜਾ ਹੀ ਮਰ ਗਿਆ ਕਿਤੇ ਦੇਸ਼ ਦਾ। ਸਾਨੂੰ ਪੂਜਾ ਪੈ ਗਈਆਂ ਕਿਤੇ, ਸਾਡਾ ਕੋਈ ਹਾਲ ਹੀ ਨਹੀਂ ਇੱਥੇ ਰਹਿ ਗਿਆ।
ਨਹੀਂ ਰਾਜਾ ਸਾਡੇ ਘਰਾਂ 'ਚ ਸਾਡੇ ਘਰਾਂ 'ਚ ਪਲਿਆ ਹੀ ਛੋਟਾ ਜਿਹਾ ਹੀ ਸਾਡੇ ਘਰਾਂ ਸਾਡੇ ਬੱਚੇ।
ਸ਼ਾਹ ਕਹਿੰਦੇ, ਕਹਿੰਦੇ ਸ਼ਾਹ ਕਹਿੰਦੇ ਨੇ।
ਅਸੀਂ ਸ਼ਾਹ ਹੀ ਆਪਾਂ ਵੀਰ।
ਚੀਮਾ ਸ਼ਾਹ, ਚੀਮਾ।
ਸਾਡਾ ਮਲਕੀਤ ਜਿਹੜਾ ਇਹਦਾ ਭਰਾ ਬਣਿਆ, ਉਹ ਸਾਡਾ ਬੇਟਾ।
ਕੋਈ ਕੋਈ ਇਹਨਾਂ ਦੀ ਨਾ ਹੋਣਾ ਇਹਦੇ ਨਾ ਇਹਦੇ ਵਰਗਾ ਕਿਸੇ ਜੰਮਣਾ ਹੀ।
ਇਹ ਨਹੀਂ
ਇਹ ਜਿੱਥੇ ਲੰਗਰ ਆਉਂਦਾ, ਇਹ ਦਸ ਪਿੰਡ ਲੰਗਰ ਖਾ ਲੈਂਦੇ, ਲੰਗਰ ਨਹੀਂ ਮੁੱਕਦਾ। ਇੰਨਾ ਕਿਤੇ ਸੇਵਾ ਕਿਤੇ ਚੁਬਾ ਤੇ ਨਹੀਂ ਚੀਜ਼ ਇਹਦੀ ਮੁੱਕਦੀ, ਕਿਤੇ ਇੱਥੇ ਨਹੀਂ ਮੁੱਕ ਕਿਤੇ ਐ ਪੈਸਾ ਸੁੱਟੀ ਜਾਂਦਾ ਹੁੰਦਾ ਸੀ, ਐ ਸੁੱਟੀ ਜਾਂਦਾ ਹੁੰਦਾ ਕਿਤੇ।
ਪਿਆਰ ਹੀ ਬੜਾ ਕਰਦੇ ਦੁਨੀਆ।
ਬੜਾ ਕਿਤੇ ਮਜ਼ਬਣਾ ਨੂੰ ਮੱਝੀਆਂ ਨੂੰ ਕਿਤੇ ਕਣਕ ਨਹੀਂ ਮੁੱਕਣ ਦਿੰਦਾ, ਕਿਤੇ ਲੈਟਰੀਨਾ ਬਾਥਰੂਮ ਸਭ ਕੁਝ ਬਣਾ ਕੇ।
ਵੇਂਦੇ ਪਏ ਜੇ, ਤੁਸੀਂ ਵੇਂਦੇ ਪਏ ਜੇ ਪਿਆਰ।
ਸਾਨੂੰ ਵੀ ਬੜਾ ਦੁੱਖ ਆਇਆ ਇਹਦਾ, ਬੜਾ ਹੀ ਦੁੱਖ ਆਇਆ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ, ਪਿੰਡ ਕਿਹੜਾ ਵਾ?
ਜੀ ਕੀ ਫਤਿਹ। ਮੇਰਾ ਨਾਮ ਦੁੱਲਾ ਸਿੰਘ ਮੀਰਜ਼ਾਦਾ, ਪਿੰਡ ਚੀਮਾ।
ਅੱਛਾ। ਅੱਛਾ।
ਪਿੰਡ ਚੀਮਾ। ਅਸੀਂ ਸ਼ਾਹ ਦੇ ਦਾਦੇ ਪੜਦਾਦੇ ਤੋਂ ਲੱਗ ਕੇ ਗੁਰਚਰਨ ਦਾਸ ਉਰਫ ਘੁੱਲੀ, ਪੁਰਸ਼ੋਤਮ ਲਾਲ, ਉਹਦਾ ਬੇਟਾ ਸੋ ਅਵਨ ਕੁਮਾਰ ਸੋਨੂ ਜੀ। ਸਾਡੇ ਇਹਨਾਂ ਦੋਵਾਂ ਚੀਮਿਆਂ ਦੇ ਕਿਸੇ ਗਰੀਬ ਦੀ ਲੜਕੀ ਦਾ ਵਿਆਹ ਹੋਵੇ, ਜੇ ਮੰਤਰੀ ਹੋਵੇ ਚ ਨਾ ਹੋਵੇ, ਗੌਰਮੈਂਟ ਤੋਂ ਕਿਸੇ ਨੂੰ ਪੁੱਛਣਾ, ਉਹਨ ਵਿਆਹ ਕਰਨੇ। ਜੇ ਕਿਸੇ ਦਾ ਮਰ ਜਾਂਦਾ ਤੇ ਤਦ ਵੀ ਸ਼ਾਹ ਨੇ ਪੈਸਾ ਲਾਉਣਾ, ਜੇ ਕਿਸੇ ਦਾ ਜੰਮ ਪੈਂਦਾ ਤਦ ਵੀ ਸ਼ਾਹ ਨੇ ਪੈਸਾ ਲਾਉਣਾ। ਜੇ ਕਿਸੇ ਗਰੀਬ ਦਾ ਮਕਾਨ ਨਹੀਂਗਾ, ਮਕਾਨ ਨਹੀਂ ਤਦ ਵੀ ਉਹਨੂੰ ਮਕਾਨ ਪਾ ਕੇ ਦੇਣਾ। ਜੇ ਕੋਈ ਬਿਮਾਰ ਆ, ਉਹਨੂੰ ਨਾਲੇ ਹਸਪਤਾਲ ਖੜਦਾ, ਨਾਲੇ ਪੈਸੇ ਲਾਉਣੇ। ਇਹ ਇੱਕ ਐਸਾ ਮਹਾਨ ਆਦਮੀ ਸੀ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ ਥੰਮ। ਬਾਕੀ ਸਾਨੂੰ ਬਹੁਤ ਘਾਟਾ ਪਿਆ ਇਹਦੇ ਜਾਣ ਤੇ। ਐਡਾ ਧਰਮੀ ਬੰਦਾ ਮੈਂ ਦੁਨੀਆ ਤੇ ਕਦੀ, ਮੇਰੀ ਪੈਂਹਠ ਸੱਤਰ ਸਾਲ ਉਮਰ ਹੋ ਚੱਲੀ ਆ, ਬੜੇ ਬੜੇ ਅਰਬਾਂ ਖਰਬਾਂ ਪਤੀ ਆ, ਐਡਾ ਕੋਈ ਧਰਮੀ ਬੰਦਾ ਨਹੀਂ ਵੇਖਿਆ ਜਿਹੜਾ ਗਰੀਬਾਂ ਪ੍ਰਤੀ ਧਰਮੀ ਸੀ।
ਕਿੰਨੀ ਅੱਜ ਦੁਨੀਆ ਵੇਖੋ ਕਿੰਨਾ ਪਿਆਰ ਕਰਦੀ ਹੈ, ਪਹੁੰਚੀ ਆ।
ਮੈਂ ਨਾ ਉਹਦਾ ਪਿਆਰ ਅਜੇ ਜਿੱਦਣ ਭੋਗ ਹੋਇਆ ਉਦੋਂ ਦੁਨੀਆ ਵੇਖਿਓ ਜੀ ਵੀ ਕਿੰਨੀ ਦੁਨੀਆ ਆਉਂਦੀ। ਪਹਿਲਾਂ ਜਿੰਨਾ ਮਰਜ਼ੀ ਕੋਈ ਮੰਤਰੀ ਮਰ ਜਾਏ, ਕੋਈ ਗਰੀਬ ਕਦੀ ਜਾਂਦਾ ਵੇਖਿਆ ਜੇ?
ਹੂੰ।
ਇੱਥੇ ਗਰੀਬ ਹੀ ਵੇਖ ਲਓ ਵੀ ਗਰੀਬ ਹੀ ਲੱਖਾਂ ਦੀ ਤਾਦਾਦ ਨਾਲ ਗਰੀਬ ਹੀ ਆਏ, ਕਿਉਂਕਿ ਗਰੀਬ ਦਾ ਮਸੀਹਾ ਸੀ। ਇਹਨ ਆਪ ਦੁੱਖ ਝੱਲ ਲੈਣਾ, ਕਿਸੇ ਨੂੰ ਦੁੱਖ ਨਹੀਂ ਆਉਂਦਾ।
ਅਸੀਂ ਵੇਖਿਆ ਜਿੰਨੀਆਂ ਬੀਬੀਆਂ ਸਾਰੀਆਂ ਦੇ ਮਨਾਂ 'ਚ ਰੋਲ ਆ, ਗਮ ਆ, ਰੋਣ ਡਈਆਂ ਵਾਂ।
ਮੈਂ ਨਾ ਵੀ ਪਰਸੋਂ ਇੱਕ ਪਰਸੋਂ ਜਦੋਂ ਸੁਣਿਆ ਸਾਡੇ ਪਿੰਡ ਦੀ ਇੱਕ ਮਾਤਾ ਹੌਕਾ ਲੈ ਕੇ ਹੀ ਮਰ ਗਈ ਵੀ ਹਾਏ ਸਾਡਾ ਸੋਨੂੰ ਜਾਂਦਾ ਰਿਹਾ।
ਹੂੰ।
ਬਹੁਤ ਮਾੜੀ ਗੱਲ, ਇਹ ਜ਼ੁਲਮ ਹੋ ਗਿਆ ਸਾਰੀ। ਐ ਜਿਵੇਂ ਬੇਸ਼ੱਕ ਇੱਥੇ ਲੋਕੀ ਸਾਰੇ ਪਿੰਡ ਦੇ ਲੋਕਾਂ ਦੇ ਵਿੱਚ ਦਸ ਬੰਦੇ ਪੰਦਰਾਂ ਬੰਦੇ ਉਹਦੇ ਵੰਡੇ ਤੇ ਮਰ ਜਾਂਦੇ ਤੇ ਸੋਨੂੰ ਨਾ ਜਾਂਦੇ।
ਇਹ ਇਹ ਵੀ ਕਹਿੰਦੇ ਕਹਿੰਦੇ ਜਿੱਧਰ ਇਹਨਾਂ ਦੀ ਅਹ, ਮੌਤ ਹੋਈ ਆ, ਉਧਰ ਰੋਟੀ ਵੀ ਨੀ ਪੱਕੀ ਗਈ ਜਾਂਦਾ ਘਰਾਂ 'ਚ।
ਨਾ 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 ਜੀ ਨਾ। ਮੈਂ ਨਾ ਹਸਪਤਾਲ ਇੱਥੇ ਜਿੰਨੇ ਡਾਕਟਰਾਂ ਦੀਆਂ ਦੁਕਾਨਾਂ ਕੋ ਡਾਕਟਰ ਨੂੰ ਲੱਭਦਾ ਨਹੀਂ ਡਾਕਟਰ ਵੀ, ਜਿੰਨੇ ਬੀਬੀਆਂ ਧੀਆਂ ਬੰਦਿਆਂ, ਕਿਸੇ ਦਾ ਬਲੱਡ ਘਟ ਗਿਆ, ਕਿਸੇ ਉਹ ਡਿੱਗ ਪਿਆ, ਕਿਸੇ ਨੂੰ ਕੁਛ ਹੋ ਗਿਆ, ਬੁਰਾ ਮੰਦਾ, ਬਹੁਤ ਮੰਦਾ ਹਾਲ ਸੀ। ਮੈਂ ਪਿੰਡ ਦੇ ਮੀਰਜ਼ਾਦੇ ਦੇ ਹੁੰਦਿਆਂ ਨਾਤੇ ਨੱਕਦੇ ਵੀ ਅਸੀਂ ਨੰਗੀ ਤਲਵਾਰ ਦਾ ਪਹਿਰਾ ਹੁੰਦੇ, ਸੱਚੀ ਗੱਲ ਕਰਦੇ ਹਾਂ, ਭਾਵੇਂ ਕੋਈ ਅਰਬਾਂ ਖਰਬਾਂ ਪਤੀ, ਐਡਾ ਦਿਲ ਨਹੀਂ ਸੀ ਕਿਸੇ। ਪੈਸੇ ਕਿਸੇ ਕੋਲ ਹੋਣਗੇ, ਲੋਕੀ ਪੰਜ ਰੁਪਈਏ ਕੱਢਦੇ ਦੁਖੀ ਹੋਣਗੇ, ਦੁਖੀ ਹੋਣਗੇ।
ਤੇ ਕਹਿ ਸਕਦੇ
ਇਹ ਜਿੱਥੇ ਸੌ ਰੁਪਈਆ ਲੱਗਣਾ ਨਾ, ਉਹ ਤਾਂ ਲੱਖ ਲਾ ਕੇ ਵੀ ਐਸਾ ਬੰਦਾ ਸੀ।
ਕਹਿ ਸਕਦੇ
ਲੋਹੜੀ ਵਾਲੇ ਦਿਨ ਬੀਬੀਆਂ ਧੀਆਂ ਨਿਆਣੇ ਵਿੱਚੇ ਮੰਗਣ ਜਾਂਦੇ ਨੇ, ਚਾਅ ਹੁੰਦਾ ਹਰ ਇੱਕ ਦੇ ਮਨ 'ਚ। ਉਦੋਂ ਕਿਸੇ ਨੂੰ ਪੰਜ ਸੌ, ਕਿਸੇ ਨੂੰ ਹਜ਼ਾਰ, ਕਿਸੇ ਨੂੰ ਪੰਜ ਸੌ, ਕਿਸੇ ਨੂੰ ਹਜ਼ਾਰ। ਫਿਰ ਬੜੇ ਤਗੜੇ ਕੱਪੜੇ ਦੀ ਗੱਡੀ ਲੱਦ ਕੇ ਲਿਆਂਦੀ, ਗਰੀਬਾਂ ਵਾਸਤੇ ਸੂਟ, ਗਰਮ ਸੂਟ, ਲੰਗਰ ਲਾਏ, ਬਾਬੇ ਚਰਨ ਸਾਹਿਬ ਅਖੰਡ ਪਾਠ ਭਰਾਇਆ, ਬੀਬੀਆਂ ਨੂੰ ਸ਼ੌਲ ਕੋਟੀਆਂ। ਇਹੋ ਜਿਹਾ ਬੰਦਾ ਹਰ ਗੁਰੂ ਗੋ- ਜਦੋਂ ਗੁਰੂ ਨਾਨਕ ਦਾ ਗੁਰਪੁਰਬ ਹੁੰਦਾ ਸੀ, ਉਦੋਂ ਟਰੱਕ ਲਿਆਉਣਾ ਕੰਬਲਾਂ ਦਾ, ਗਰੀਬਾਂ ਨੂੰ ਵੰਡਣਾ, ਇਹ ਤਰ੍ਹਾਂ ਦਾ ਬੰਦਾ ਸੀ।
ਬਹੁਤ ਸਾਨੂੰ ਘਾਟਾ ਪਿਆ, ਸਾਡੇ ਬਲਕਿ ਇਸ ਇਕੱਲੇ ਪਿੰਡ ਨੂੰ, ਸਾਰੇ ਇਲਾਕੇ ਨੂੰ ਘਾਟਾ ਪਿਆ ਬਹੁਤ ਜ਼ਿਆਦਾ। ਜਿਹੜਾ ਕੰਮ ਜਿਹੜਾ ਕੰਮ ਪੰਜਾਬ ਵਿੱਚ ਪੰਜਾਬ ਵਿੱਚ ਹਿੰਦੁਸਤਾਨ ਤੇ ਕਿਸੇ ਤੋਂ ਨਹੀਂ ਸੀ ਹੁੰਦਾ, ਉਹ ਸੋਨੂੰ ਸ਼ਾਹ ਕਰ ਦਿੰਦਾ ਸੀ। ਭਾਵੇਂ ਮੰਤਰੀ ਤੋਂ ਵੀ ਨਹੀਂ ਸੀ ਹੁੰਦਾ, ਇਹ ਸੋਨੂੰ ਸ਼ਾਹ ਕਰ ਦਿੰਦਾ। ਸਾਨੂੰ ਇਹਦੇ ਅੱਗੇ ਬਹੁਤ ਘਾਟਾ ਪਿਆ। ਅਸੀਂ ਤਾਂ ਅੱਜ ਮੈਂ ਮਾਰੀ ਗਿਆ, ਮਾਰੀ ਗਿਆ ਜਿਹੜੇ ਇੱਥੋਂ ਤੋਂ ਮਾਰੀ ਫਿਰ ਮਰ।
ਕੀ ਨਾ
ਮੇਰਾ ਨਾਂ ਜੀ ਸਾਗਰ ਸ਼ਰਮਾ ਜੀ, ਝਬਾਲ ਹੈ ਜੀ।
ਕਹਿਣਾ ਚਾਹੋਗੇ?
ਉਹ ਸਾਡੀ ਇਹੋ ਹੀ ਗੁਜ਼ਾਰਿਸ਼ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਬਹੁਤ ਧੱਕੇਸ਼ਾਹੀ ਹੋਈ ਹੈ ਸਾਡੇ ਇਲਾਕੇ ਨਾਲ, ਸਾਡਾ ਇੱਕ ਥੰਮ ਲੈ ਚੱਲਿਆ।
ਤੁਸੀਂ ਇੱਕ ਦੁਕਾਨਦਾਰ ਹੋ ਤੇ ਕਿੱਦਾਂ ਝਬਾਲ ਦੀਆਂ ਦੁਕਾਨਾਂ ਜਿਹੜੀਆਂ ਆ, ਪਿਛਲੇ ਜਿ- ਜਿੱਦਣ ਦੀ ਉਹਨਾਂ ਦੀ ਮੌਤ ਹੋਈ ਹੈ,
ਚਾਰ ਦਿਨ ਹੋ ਗਏ ਦੁਕਾਨਾਂ ਬੰਦ,
ਕੀ ਕਹਿਣਾ?
ਤੁਸੀਂ ਵੇਖੋ ਜੀ, ਸਾਰੇ ਦੁਕਾਨਦਾਰਾਂ ਦਾ ਉਹਨਾਂ ਨਾਲ ਅਤੀ ਪਿਆਰ ਸੀ। ਜਜ਼ਬਾਤ ਹੋ ਕੇ ਸਾਰਿਆਂ ਨੇ ਦੁਕਾਨਾਂ ਬੰਦ ਕੀਤੀਆਂ ਵਾ। ਕੋਈ ਕਿਸੇ ਕਿਸੇ ਦੇ ਕਹਿਣ ਤੇ ਨਹੀਂ, ਆਪਣੇ ਵਿਚਾਰਾਂ ਨਾਲ ਦੁਕਾਨ ਬੰਦ ਕੀਤੀਆਂ, ਆਪਣਾ ਦੁੱਖ ਦੁਖੀ ਵਿੱਚ ਉਹਨਾਂ ਨੇ ਕੀਤੀਆਂ ਦੁਖੀ ਹਿਰਦੇ ਵਿੱਚ।
ਉਹਨਾਂ ਪਿਆਰ ਕਰਦੇ ਨੇ।
ਇੰਨਾ ਪਿਆਰ ਕਰਦੇ ਸੀ ਸੰਗਤ ਉਹਨਾਂ ਨਾਲ।
ਕਹਿੰਦੇ ਬੜੇ ਪਿੰਡਾਂ ਦਾ, ਕਹਿੰਦੇ ਜਿਹੜੇ ਕੋਈ ਕਿਸੇ ਦਾ ਵਿਆਹ ਹੋਣਾ ਜਾਂ ਕਦੇ ਕੋਈ ਦਾ ਸਾਰਾ ਖਰਚਾ ਉਹ ਕਰਦੇ।
ਹਾਂਜੀ ਹਾਂਜੀ, ਗਰੀਬ ਕੋਈ ਕਹਿ ਦੇਣਾ ਜੀ ਸਾਡੇ ਵਿਆਹ ਵਾ ਜੀ ਕੁੜੀ ਦਾ, ਉਹਨਾਂ ਕਹਿਣਾ ਜੀ ਜਾਓ ਉੱਥੋਂ ਸਮਾਨ ਲੈ ਲਓ ਜਾ ਕੇ ਜੋ ਵੀ ਲੈਣਾ ਵਾ। ਜੇ ਕੋਈ ਕਿਸੇ ਦਾ ਅਖੰਡ ਪਾਠ ਸਾਹਿਬ ਆ, ਉਹ ਵੀ ਉਹਨਾਂ ਨੇ ਖਰਚਾ ਦੇਣਾ ਜੀ।
ਕਹਿੰਦੇ ਪਰਿਵਾਰ ਵੱਲੋਂ ਦੁਕਾਨਾਂ ਖੁਲਾਉਣ ਦੀ ਵੀ ਕੱਲ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆਪਣਾ।
ਬੇਨਤੀ ਕੀਤੀ ਵੀ ਦੁਕਾਨਾਂ ਖੋਲ੍ਹ ਲਓ, ਕੋਈ ਗੱਲ ਨਹੀਂ, ਪਰ ਨਹੀਂ ਖੋਲ੍ਹੀਆਂ।
ਹਾਂਜੀ ਹਾਂਜੀ, ਕੱਲ੍ਹ ਉਹ ਫਿਰ ਥੋੜ੍ਹਾ ਜਿਹਾ ਉਹਨਾਂ ਦੇ ਪਰਿਵਾਰ ਵਾਲੇ ਬਾਹਰੋਂ ਆ ਰਹੇ ਸੀ, ਇਸ ਕਰਕੇ ਉਹਨਾਂ ਨੇ ਕਿਹਾ ਵੀ ਜੀ ਸਟੇ ਕਰਤਾ ਵੀ ਇੱਕ ਦਿਨ ਦੁਕਾਨ ਖੋਲ੍ਹ ਲਓ ਤੇ ਆਪਣਾ ਜਿੱਦਣ ਸੰਸਕਾਰ ਹੋਏਗਾ ਉਦੋਂ ਦੁਕਾਨਾਂ ਬੰਦ।
ਕਿੰਨੇ ਕੁ ਪਿੰਡ ਪੈਂਦੇ ਇਹਦੇ ਨਾਲ ਜਿਹੜੇ ਤੁਹਾਡੇ ਨਾਲ?
ਪਿੰਡ ਦੇ ਵੇਖੋ ਜੀ ਚੁਰਾਸੀ ਪਚਾਸੀ ਪਿੰਡ ਪੈਂਦੇ ਆ ਇਲਾਕੇ ਨੂੰ, ਪਰ ਇਹਨਾਂ ਦੇ ਜਿਹੜੇ ਨਜ਼ਦੀਕੀ ਸਰਪੰਚ ਪੰਜੀ ਤੋਂ ਤੀਹ ਸਰਪੰਚਾਂ ਦੇ ਨਾਲ ਆ ਜੀ ਹਾਂ।
ਆਪ ਦੇ ਗਏ। ਇਹ ਵੀ ਦੱਸਿਆ ਜਾ ਕਿ ਜਿੱਦਣ ਇਹਨਾਂ ਦੀ ਹੋਈ ਆ, ਲੋਕਾਂ ਨੇ ਤਿੰਨ ਚਾਰ ਦਿਨ ਹੋ ਗਏ ਰੋਟੀ ਨਹੀਂ।
ਬਿਲਕੁਲ ਸਹੀ ਹੈ ਜੀ ਤੁਹਾਡੀ ਗੱਲ। ਰੋਟੀ ਕਿੱਥੇ ਲੰਘਣੀ ਜੀ ਇਹੋ ਜਿਹੇ ਸੁਣ ਕੇ ਲੋਕਾਂ ਦਾ ਨਾਲ ਪਿਆਰ ਹੀ ਬਹੁਤ ਸੀ, ਜਿਹਨੂੰ ਮਿਲਦੇ ਇੱਕ ਵਾਰੀ ਉਹਨਾਂ ਦੇ ਦਿਲ ਵਿੱਚੋਂ ਨਿਕਲਦੀ ਨਹੀਂ ਚੀਜ਼।
ਕਿੰਨਾ ਕੁ ਫਿਰ ਘਾਟਾ?
ਵੇਖੋ ਜੀ, ਨਾ ਹੋਣ ਵਾਲਾ ਹੀ ਘਾਟਾ ਜੀ, ਇਹ ਤਾਂ ਪੂਰਾ ਹੋ ਹੀ ਨਹੀਂ ਸਕਦਾ ਤੇ ਸਾਡੇ ਦਿਲਾਂ 'ਚ ਛਾਪ ਰੱਖ ਗਏ, ਸਾਰਾ ਸਦਾ ਅਮਰ ਰਹਿਣਗੇ ਜੀ।
ਇਸ ਵਕਤ ਕੋਈ ਲਫ਼ਜ਼ ਨਹੀਂ ਹੈਗਾ ਜੋ ਆਪਾਂ ਕਹਿ ਸਕੀਏ, ਪਰ ਬਹੁਤ ਹੀ ਜ਼ਿਆਦਾ ਧੱਕਾ ਹੋਇਆ ਇਲਾਕੇ ਦੇ ਵਿੱਚ। ਇੱਕ ਨਾਮਵਰ ਬੰਦਾ ਸੀ ਸੋਨੂੰ ਚੀਮਾ ਸਰਪੰਚ, ਹਰ ਗਰੀਬ ਦੇ ਘਰ ਦੀ ਰੋਟੀ ਇਹਦੇ ਸਿਰ ਤੋਂ ਪੱਕਦੀ ਸੀ। ਇੱਥੋਂ ਤੱਕ ਵੀ ਇਹ ਜਿਹੜੇ ਕੋਈ ਮਰ ਜਾਂਦਾ ਸੀ ਇਸ ਪਿੰਡ ਦਾ, ਬਾਲਣ ਵੀ ਇਹਦੇ ਘਰੋਂ ਹੀ ਜਾਂਦਾ ਸੀ। ਇਲਾਕੇ ਦੇ ਵਿੱਚ ਵੀਹ ਪੰਜੀ ਪਿੰਡ ਜਿਹੜੇ ਇਹਦੇ ਸਿਰ ਤੋਂ ਜਿਉਂਦੇ ਸੀ, ਪਰ ਅੱਜ ਇਹ ਨਹੀਂ ਮਰਿਆ, ਸਾਰਾ ਇਲਾਕਾ ਹੀ ਮਰ ਗਿਆ। ਫਿਰ ਹਜ਼ਾਰਾਂ ਮੇਰੇ ਵਰਗੇ ਲੱਖਾਂ ਬੰਦੇ ਜਿਹੜੇ ਚੁੱਪ ਕਰ ਗਏ ਅੱਜ, ਕਿਉਂਕਿ ਸੱਚਾਈ ਦੀ ਇੱਥੇ ਕੋਈ ਕਦਰ ਨਹੀਂ ਹੈਗੀ। ਜਿਹੜਾ ਸੱਚ ਬੋਲਦਾ ਉਹਨੂੰ ਗੋਲੀ ਦੇ ਭੇਟ ਚਾੜ ਦਿੱਤਾ ਜਾਂਦਾ। ਇੱਥੇ ਮਨਪ੍ਰੀਤ ਮੰਨਾ ਹੋਣੀ ਵੀ ਖੜੇ ਆ, ਉਹਨਾਂ ਦੇ ਵਿਚਾਰ ਅਸੀਂ ਉਸ ਦਿਨ ਸੁਣੇ, ਪਰ ਬਿਲਕੁਲ ਉਹਨਾਂ ਸੱਚ ਬੋਲਿਆ ਸੀ ਵੀ ਜਿਹੜਾ ਬੰਦਾ ਵੀ ਕੋਈ ਮਿਹਨਤ ਨਾਲ ਅੱਗੇ ਆਉਂਦਾ ਨਾ, ਉਹਨੂੰ ਹਰਾਉਣ ਦੀ ਬਜਾਏ ਜਦੋਂ ਨਹੀਂ ਹਾਰਦਾ ਉਹ, ਉਹਨੂੰ ਗੋਲੀ ਦੀ ਨੋਕ ਦੇ ਲਾ ਕੇ ਖਤਮ ਕੀਤਾ ਜਾਂਦਾ।
ਕਹਿੰਦੇ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ, ਸਭ ਤੋਂ ਪਹਿਲਾਂ ਇਹਨਾਂ ਕੋਲ ਲੋਕ ਆਉਂਦੇ।
ਇਹ ਹਾਂ, ਇਹ ਇੱਕ ਗੱਲ ਮੈਂ ਇਹ ਤੁਹਾਡੇ ਤੇ ਸਪਸ਼ਟ ਕਰਨੀ ਚਾਹੁੰਦਾ, ਕਈ ਲੋਕ ਕਹਿੰਦੇ ਵੀ ਸੋਨੂੰ ਚੀਮਾ ਕਦੀ ਉਧਰ ਚਲ ਜਾਂਦਾ, ਉਧਰ ਨਹੀਂ ਜਾਂਦਾ, ਇਹਨੂੰ ਲਿਆਉਂਦੇ ਸੀ। ਜਿਹਨੇ ਜਿੱਤਣਾ ਹੁੰਦਾ ਸੀ ਇਹਨਾਂ ਨੂੰ ਆਪਣੇ ਵੱਲ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਇਹ ਪਿਆਰ ਨਾਲ ਛੇਤੀ ਪਿਘਲ ਜਾਂਦੇ ਸੀ, ਉਹਨਾਂ ਦੇ ਨਾਲ ਤੁਰ ਪੈਂਦੇ। ਪਰ ਜਿੱਧਰ ਇਹ ਜਾਂਦਾ ਸੀ, ਆ ਬਾਰਾਂ ਤੋਂ ਮੈਂ ਦੇਖਦਾ ਆ ਰਿਹਾ, ਜਿੱਧਰ ਜਿਹੜੇ ਪਾਸੇ ਵੀ ਇਹਨਾਂ ਸਪੋਰਟ ਕੀਤੀ ਉਹਨੂੰ ਉਹਨਾਂ ਨੂੰ ਜਿੱਤ ਹੀ ਮਿਲੀ ਆ। ਇਸ ਵਕਤ ਲੋਕਲ ਐਮਐਲਏ ਆ, ਉਹਨਾਂ ਨੂੰ ਵੀ ਇਹਨਾਂ ਪਿਛਲੇ ਸਾਲ ਸਪੋਰਟ ਕਰਕੇ ਇਹਨਾਂ ਐਮਐਲਏ ਬਣਾਇਆ, ਇੱਥੇ ਜਿਤਾਇਆ। ਪਰ ਸਾਡਾ ਇੱਕ ਪਿਆਰ ਹੀ, ਮੈਂ ਨਿੱਜੀ ਵੀ ਆਪਣੇ ਇਹਨਾਂ ਕੋਲ ਕੰਮ ਵਾਸਤੇ ਕਦੀ ਨਾ ਨਹੀਂ ਕੀਤੀ। ਸਾਡੇ ਪਿੰਡ ਪਿੰਡ ਨੌਸ਼ਹਿਰਾ ਢਾਲਾ ਵਾ, ਸਾਡੇ ਪਿੰਡ ਗੁਰਦੁਆਰਾ, ਦੋ ਗੁਰਦੁਆਰੇ, ਦੋਵਾਂ ਗੁਰਦੁਆਰਿਆਂ 'ਚ ਬਹੁਤ ਮਨੋਂ ਤਨੋਂ ਸੇਵਾ ਕੀਤੀ ਇਹਨੇ। ਇਹੋ ਜਿਹੇ ਇਨਸਾਨ ਘੱਟ ਹੀ ਜੰਮਦੇ ਆ ਤੇ ਇਹਦੇ ਇਹ ਕੋਈ ਲਫ਼ਜ਼ ਨਹੀਂ ਹੈਗਾ ਵੀ ਇਹਨਾਂ ਨੂੰ ਕਿਹੜੇ ਤਰੀਕੇ ਨਾਲ ਸ਼ਰਧਾਂਜਲੀ।
ਉਹਨਾਂ ਦੀ ਅੱਜ ਤੱਕ ਕੇਵਲ ਘਾਟ ਜਿਹੜੀ ਹੈ ਹਰੇਕ ਨੂੰ ਮਹਿਸੂਸ ਹੋ ਰਹੀ ਹੈ। ਮੈਂ ਉਸ ਨੂੰ ਅਲਫਾਜ਼ ਵਿੱਚ ਨਹੀਂ ਦੱਸ ਸਕਦਾ ਕਿ ਬਹੁਤ ਜ਼ਿਆਦਾ ਘਾਟ ਹੈ। ਇਹਨਾਂ ਨੇ ਹਰੇਕ ਮਾੜਾ, ਗਰੀਬ, ਲੋੜਵੰਦ ਇਹਨਾਂ ਤੋਂ ਆਸ ਰੱਖਦਾ ਸੀ, ਇਹਨਾਂ ਕੋਲ ਪਹੁੰਚਦਾ ਸੀ ਔਰ ਹਰੇਕ ਦੀ ਔਖੇ ਵੇਲੇ ਇਹ ਜ਼ਰੂਰਤਾਂ ਪੂਰੀਆਂ ਕਰਦੇ ਸੀ। ਇਹ ਕਹਿ ਦੇਣਾ ਕਿ ਵੀ ਪਿੰਡ ਦੇ ਸਰਪੰਚ ਦਾ ਦੇਖੋ, ਮੈਂ ਸਮਝਦਾ ਛੋਟੀ ਗੱਲ ਹੈ। ਇਹ ਇਨਸਾਨ ਮੈਂ ਕਹਿੰਦਾ ਪੂਰੇ ਹਲਕੇ ਵਿੱਚ ਵੀ, ਪੂਰੀ ਜ਼ਿਲ੍ਹੇ ਵਿੱਚ ਇਹਦੇ ਪਿਆਰ ਸੀ, ਇਹਦਾ ਆਉਣਾ ਜਾਣਾ ਸੀ ਔਰ ਲੋਕੀ ਇਸ ਤੇ ਘਰ ਦਾ ਹੀ ਸਮਝਦੇ ਸੀ। ਅੱਜ ਜਦੋਂ ਕਹਿ ਰਹੇ ਸੀ ਕਿ ਵੀ ਫੈਮਿਲੀ ਵਾਲੇ ਨੇੜੇ ਆ ਜਾਣ, ਤਾਂ ਮੈਂ ਕੋਈ ਸੋਚਿਆ ਫੈਮਿਲੀ ਤਾਂ ਸਾਰੀ ਹੀ ਖਲੋਤੀ ਹੈ ਇਸ ਦਾ, ਸਾਰੇ ਇਹਨੂੰ ਆਪਣਾ ਫੈਮਿਲੀ ਮੈਂਬਰ ਸਮਝਦੇ ਸੀ, ਦੂਰ ਕਿਹੜਾ ਗਿਆ ਔਰ ਕੋਈ ਦੂਰ ਗਿਆ। ਤੋ ਆਹ ਇਸ ਇਨਸਾਨ ਦਾ ਜਿਹੜੀ ਸੀ ਖੂਬੀ ਸੀ, ਇਹ ਜਿਹੜੀ ਹੁੰਦੀ ਹੈ ਕੁਦਰਤੀ ਦੇਣ ਹੁੰਦੀ ਹੈ, ਇਹ ਕੋਈ ਆਪਣੇ ਆਪ ਕਰ ਨਹੀਂ ਸਕਦਾ। ਔਰ ਮੈਂ ਸਮਝਦਾ ਕਿ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਈਸ਼ਵਰ ਭਗਵਾਨ ਦੀ ਇਹਦੇ ਉੱਤੇ ਬਹੁਤ ਵੱਡੀ ਬਰਕਤ ਸੀ ਕਿ ਇਹ ਹਰੇਕ ਦਾ ਦੁੱਖ ਘਰ ਦਾ ਜੀ ਸਮਝ ਕੇ ਨਿਭਾ ਰਿਹਾ ਸੀ।
ਹੈਲੋ,
ਅੱਜ
ਸਾਹਮਣੇ।
ਸਾਡੇ ਚੀਮਾ ਕਲਾਂ ਦੇ ਸਰਪੰਚ ਸੋਨੂੰ ਚੀਮਾ ਜੀ, ਉਹਨਾਂ ਦੀ ਜੋ ਕੁਛ ਦਿਨ ਪਹਿਲਾਂ ਮੌਤ ਹੋ ਗਈ, ਅੱਜ ਉਹਨਾਂ ਦਾ ਸੰਸਕਾਰ ਹੈ। ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਵਾਪਰੀ ਹੈ। ਇੱਕ ਹੱਸਦਾ ਖੇਡਦਾ ਪਰਿਵਾਰ ਦੇ ਵਿੱਚ ਇੱਕ ਦੁੱਖ ਦੀ ਘੜੀ ਆ ਗਈ ਹੈ ਤੇ ਇਹਦੀ ਤੇ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਥੋੜ੍ਹੀ ਹੈ। ਸੋ ਇਹ ਜਿਹੇ ਅਨਸਰ ਜਿਹੜੇ ਆ, ਉਹਨਾਂ ਨੂੰ ਪ੍ਰਸ਼ਾਸਨ ਨੂੰ ਅਜਿਹੇ ਅਨਸਰਾਂ ਦੇ ਖਿਲਾਫ ਜਿਹੜਾ ਸ਼ਿਕੰਜਾ ਕੱਸਣਾ ਚਾਹੀਦਾ। ਤੇ ਭਗਵੰਤ ਮਾਨ ਦੀ ਸਰਕਾਰ ਜਦੋਂ ਆਈ ਹੈ, ਭਾਵੇਂ ਕਿ ਉਹਦੇ ਬਹੁਤ ਸਾਰੇ ਮਾੜੇ ਅਨਸਰਾਂ ਦੇ ਉੱਤੇ ਅਹ ਜਿਹੜਾ ਵਾ ਨਿਗਾਹ ਰੱਖੀ ਜਾ ਰਹੀ ਹੈ ਤੇ ਬਹੁਤ ਸਾਰੇ ਜਿਹੜੇ ਆ ਉਹਨਾਂ ਤੇ ਸ਼ਿਕੰਜਾ ਵੀ ਕੱਸਿਆ ਗਿਆ ਆ, ਪਰ ਫਿਰ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਹ ਬਹੁਤ ਅਹ, ਨਿੰਦਣਯੋਗ ਨੇ ਤੇ ਇਹਨਾਂ ਦਾ ਜਿਹੜਾ ਵਾ ਜਿੰਨੀ ਵੀ ਨਿੰਦਾ ਕੀਤੀ ਜਾਵੇ।
ਜੀ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਮੈਂ ਤੇ ਕਹੂੰਗਾ ਜੀ, ਦੇਖੋ, ਇੰਨਾ ਆਵਾਮ ਦੇਖ ਕੇ, ਇੰਨਾ ਉਹ ਬੰਦੇ ਲਈ ਪਿਆਰ ਸਤਿਕਾਰ ਦੇਖ ਕੇ ਮੈਂ ਸਰਕਾਰ ਨੂੰ ਕਹੂੰਗਾ ਕਿ ਲੱਖ ਲਾਹਨਤ ਹੈ ਯਾਰ, ਜੇ ਤੁਸੀਂ ਇਹੋ ਜਿਹੇ ਬੰਦੇ ਵੀ ਨਹੀਂ ਸਾਂਭ ਕੇ ਰੱਖ ਸਕਦੇ, ਤੁਸੀਂ ਚੋਰਾਂ ਉਚੱਕਿਆਂ ਦੀ ਹਿਫਾਜ਼ਤ ਕਰਦੇ ਹੋ। ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀਗੀ, ਕਿੰਨੀਆਂ ਇਸ ਬੰਦੇ ਨੇ ਐਪਲੀਕੇਸ਼ਨ ਦਿੱਤੀਆਂ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਹੈ, ਮੇਰੀ ਜਾਨ ਨੂੰ ਖਤਰਾ ਹੈ। ਇੱਕ ਮੇਰੇ ਖਿਆਲ ਵੀ ਪੰਜ ਹਜ਼ਾਰ ਰੁਪਈਆ ਲਾ ਕੇ ਬੰਦਾ ਗਾਣਾ ਕੱਢਦਾ ਨਾ, ਤੇ ਉਹਨੂੰ ਤੁਸੀਂ ਫੌਜ ਲਾ ਦਿੰਦੇ ਹੋ ਗਨਮੈਨਾਂ ਦੀ। ਤੇ ਯਾਰ ਇਹਨੇ ਲੋਕਾਂ ਨੂੰ ਇੰਨਾ ਪਿਆਰ ਸੀਗਾ, ਇੰਨਾ ਸਤਿਕਾਰ ਲੋਕੀ ਅੱਜ ਤੁਹਾਡੇ ਸਾਹਮਣੇ ਆ, ਮਤਲਬ ਪ- ਪ੍ਰਤੱਖ ਨੂੰ ਜਿਹੜੀ ਉਹ ਪ੍ਰਮਾਣ ਦੀ ਲੋੜ ਤੇ ਨਹੀਂ ਹੁੰਦੀ, ਅੱਜ ਤੁਹਾਡੇ ਸਾਹਮਣੇ ਆ।
ਅੱਜ ਚਾਰ ਦਿਨ ਹੋ ਗਏ ਪੁਲਿਸ ਵੱਲੋਂ
ਔਰ ਜਦੋਂ ਸਿੱਧੂ ਮੂਸੇਵਾਲਾ ਮਰਿਆ ਸੀ ਨਾ, ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀਗੀ, ਮੈਂ ਉਹਦੇ ਪਿਤਾ ਜੀ ਨੂੰ ਵੀ ਕਹੀ ਸੀ ਔਰ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹੀ ਸੀ ਕਿ ਹਾਂ ਯਾਰ, ਜਿਹੜਾ ਜਾਨ ਵਾਲਾ ਚਲੇ ਗਿਆ, ਕਮ ਸੇ ਕਮ ਇਹਦੇ ਤੋਂ ਸਬਕ ਹੀ ਲੈ ਲਓ। ਬਾਹਰਲੇ ਮੁਲਕ ਦੇ ਵਿੱਚ ਕਿਤੇ ਕੋਈ ਐਕਸੀਡੈਂਟ ਹੋ ਜਾਂਦਾ ਨਾ, ਇਹੋ ਜਿਹਾ ਹਾਦਸਾ ਨਹੀਂ, ਕਿਤੇ ਰੋਡ ਤੇ ਐਕਸੀਡੈਂਟ ਹੋ ਜਾਵੇ ਤੇ ਉਹ ਉਹਨੇ ਦਿਨ ਸੜਕ ਚਾਲੂ ਨਹੀਂ ਕਰਦੇ ਵੀ ਜੇ ਸੜਕ ਦੀ ਵਜ੍ਹਾ ਨਾਲ ਕੋਈ ਗਲਤ ਹੋਇਆ, ਜਿੰਨਾ ਚਿਰ ਇਹ 'ਚ ਕੋਈ ਨੁਕਸ ਨਹੀਂ ਲੱਭਦਾ। ਇੱਥੇ ਬੰਦੇ ਕੁੱਤਿਆਂ ਕਾਵਾਂ ਬਿੱਲਿਆਂ ਵਾਂਗੂ ਮਾਰੇ ਜਾ ਰਹੇ ਆ ਤੇ ਉੱਤੋਂ ਕੋਈ ਸਬਕ ਹੀ ਨਹੀਂ ਲਿਆ ਜਾ ਰਿਹਾ। ਜਿੱਦਣ ਮੈਂ ਉੱਥੇ ਗਿਆ ਸੀ, ਮੈਂ ਵੀ ਗੱਲ ਕਹੀ ਸੀ ਕਿ ਅੱਜ ਸਿੱਧੂ ਮੂਸੇ ਵਾਲੇ ਤੋਂ ਸਬਕ ਲੈ ਲਓ। ਜਿੰਨੂੰ ਜਿੰਨੂੰ ਵੀ ਕਿੱਥੇ ਯਾਰ ਤੁਹਾਡੀ ਇੰਟੈਲੀਜੈਂਸ ਹੈ? ਤੁਹਾਡੇ ਕੋਲ ਦੇਸ਼ ਜਿਹੜਾ ਚੱਲਦਾ ਉਹ ਇੰਟੈਲੀਜੈਂਸ ਜਿਹੜੀਆਂ ਏਜੰਸੀਜ਼ ਨੇ ਉਹਦੇ ਸਿਰ ਦੇ ਉੱਤੇ ਚੱਲਦਾ, ਠੀਕ ਹੈ ਨਾ? ਦੇਸ਼ 'ਚ ਪਹਿਲਾਂ ਪਤਾ ਹੁੰਦਾ ਇੰਟੈਲੀਜੈਂਸ ਏਜੰਸੀ ਨੂੰ ਕਿ ਕੀ ਹੋਣ ਵਾਲਾ। ਇਸ ਤਰ੍ਹਾਂ ਤੇ ਦੇਸ਼ ਚੱਲ ਹੀ ਨਹੀਂ ਸਕਦਾ, ਕਿੱਥੋਂ ਕਿਹਨੂੰ ਖਤਰਾ, ਕਿਹੜੇ ਮੁਲਕ ਨੇ ਹਮਲਾ ਕਰ ਦੇਣਾ। ਜੇ ਤੁਹਾਡੀ ਇੰਟੈਲੀਜੈਂਸ ਹੀ ਫੇਲ ਹੋ ਚੁੱਕੀ ਹੈ, ਤੁਸੀਂ ਕਿਵੇਂ ਸੂਬਾ ਚਲਾਓਗੇ, ਕਿਵੇਂ ਦੇਸ਼ ਚਲਾਓਗੇ? ਔਰ ਮੈਂ ਸਾਰੇ ਲੋਕਾਂ ਨੂੰ ਇੱਕ ਅਪੀਲ ਕਰਦਾ ਕਿ ਯਾਰ, ਇਹ ਇਕੱਲਾ ਸੋਨੂ ਦਾ ਕਤਲ, ਐਡਾ ਦਰਦਨਾਕ ਕਤਲ ਇਹ ਨਹੀਂ ਹੈ, ਪੰਜਾਬ ਦਾ ਮਾਹੌਲ ਬਹੁਤ ਖਰਾਬ ਕੀਤਾ ਜਾ ਰਿਹਾ। ਲੋਕਾਂ ਨੂੰ ਇੱਥੋਂ ਜਿਹੜੇ ਭਲੇ ਮਾਨਸ ਲੋਕ ਨੇ ਉਹਨਾਂ ਨੂੰ ਭਜਾਇਆ ਜਾ ਰਿਹਾ। ਜਦੋਂ ਇਹੋ ਜਿਹੇ ਮਾਹੌਲ ਵੇਖਦੇ ਨੇ, ਕੋਈ ਵੀ ਇੱਥੇ ਕਾਰੋਬਾਰ ਕਰਨ ਨੂੰ ਤਿਆਰ ਨਹੀਂ। ਇਹ ਬੜੀ ਵੱਡੀ ਸਾਜ਼ਿਸ਼ ਹੈ ਤੇ ਆਉਣ ਵਾਲੇ ਸਮੇਂ 'ਚ ਬਹੁਤ ਗੰਭੀਰ ਜਿਹੜੇ ਸਿੱਟੇ ਆਉਣੇ ਨੇ। ਸੋ ਸਰਕਾਰ ਨੂੰ ਚਾਹੀਦਾ ਵੀ ਹੋਰ ਵੀ ਬਹੁਤ ਸਾਰੇ ਬੰਦੇ ਨੇ ਜਿਨ੍ਹਾਂ ਨੂੰ ਖਤਰਾ ਹੈ, ਜਿਨ੍ਹਾਂ ਨੂੰ ਧਮਕੀਆਂ ਆਉਂਦੀਆਂ ਨੇ, ਕਮ ਸੇ ਕਮ ਉਹਨਾਂ ਦੀ ਰਾਖੀ ਕਰ ਲਵੇ ਤੇ ਤੋਂ ਸਬਕ ਹੀ ਲੈ ਲਵੇ।
ਅੱਜ ਚਾਰ ਦਿਨ ਹੋ ਗਏ ਆ, ਪੂਰਾ ਇਲਾਕਾ ਬੰਦ ਪਿਆ ਵਾ ਤੇ ਅੱਜ ਹਜ਼ਾਰਾਂ ਹੀ ਤਾਦਾਦ 'ਚ ਲੋਕ ਪਹੁੰਚੇ ਪਿਆਰ ਕਰਨ ਵਾਲੇ, ਕਿਵੇਂ ਦੇਖਦੇ ਹੋ?
ਮੈਂ ਮੈਨੂੰ ਅੱਜ ਪਤਾ ਲੱਗਾ ਜੀ, ਬਾਜ਼ਾਰ ਦੇਖੋ, ਕਿਸੇ ਦੇ ਘਰ ਦਾ ਕੋਈ ਜੀ ਚਲਾ ਜਾਵੇ ਨਾ ਤੇ ਮੇਰੇ ਖਿਆਲ ਇੰਨੀ ਕਾਹਲੀ ਹੁੰਦੀ ਆ ਕਈ ਤੇ ਅੱਜ ਕੱਲ ਉਹ ਰੁਝਾਨ ਹੀ ਖਤਮ ਹੋ ਗਿਆ ਲੋਕਾਂ ਦੇ, ਰੁਝੇਵੇਂ ਇੰਨੇ ਨੇ ਵੀ ਇੱਕ ਦਿਨ ਵੀ ਆਪਣਾ ਕਾਰੋਬਾਰ ਨਹੀਂ ਬੰਦ ਕਰਦੇ ਜਿਹਦਾ ਕੋਈ ਰੈਸਟੋਰੈਂਟ ਹੁੰਦਾ, ਸਕਾ ਪਿਓ ਵੀ ਮਰਿਆ ਹੋਵੇ ਤੇ। ਅੱਜ ਤਿੰਨਾਂ ਦਿਨਾਂ ਤੋਂ ਬਾਜ਼ਾਰ ਬੰਦ ਹੈ ਔਰ ਕਹਿ ਕੇ ਮੈਨੂੰ ਪਤਾ ਲੱਗਾ ਪਰਿਵਾਰ ਨੇ ਕੱਲ ਖੁਲਾਉਣ ਦੀ ਕੋਸ਼ਿਸ਼ ਕੀਤੀ ਆ ਵੀ ਹਰ ਬੰਦੇ ਦੇ ਉੱਤੇ ਕਰਜ਼ੇ ਨੇ, ਲੋੜਾਂ ਨੇ। ਮਤਲਬ ਤੁਸੀਂ ਇੰਨਾ ਪਿਆਰ ਲੋਕਾਂ ਨੇ ਉਹਨੂੰ ਦਿੱਤਾ, ਕਮ ਸੇ ਕਮ ਇਹ ਸਰਕਾਰਾਂ ਨੂੰ ਇਹਦੇ ਉੱਤੇ ਕੋਈ ਗੌਰ ਫਰਮਾਉਣਾ ਚਾਹੀਦਾ, ਪਰ ਕੁਝ ਹਾਲਾਤ ਨਹੀਂ। ਦੂਜੀ ਚੀਜ਼ ਮੈਂ ਫਿਰ ਕਹਿਣਾ ਕਿ ਸਰਕਾਰ ਹੱਥ ਖੜੇ ਕਰ ਦੇਵੇ ਨਾ ਕਿ ਅਸੀਂ ਤੁਹਾਡੀ ਰਾਖੀ ਨਹੀਂ ਕਰ ਸਕਦੇ, ਸਾਡੇ ਟੈਕਸ ਲੈਣੇ ਬੰਦ ਕਰ ਦੇਵੇ ਨਾ ਕਿ ਸਾਡੇ ਕੋਲੋਂ ਟੈਕਸ ਲੈ ਕੇ ਪੁਲਿਸ ਨੂੰ ਤਨਖਾਹਾਂ, ਸਾਡੇ ਕੋਲੋਂ ਟੈਕਸ ਲੈ ਕੇ ਆਪਣੀਆਂ ਗੱਡੀਆਂ ਚਲਾਉਂਦੇ ਨੇ, ਸਾਡੇ ਕੋਲ ਟੈਕਸ ਲੈ ਕੇ ਆਪਣੀਆਂ ਸੁੱਖ ਸਹੂਲਤਾਂ ਮਾਣਦੇ ਨੇ, ਉਹਦੇ ਬਦਲੇ ਸਾਨੂੰ ਦੇਣਾ ਹੁੰਦਾ ਕੁਛ, ਸਾਡੀ ਸੁਰੱਖਿਆ, ਸਾਨੂੰ ਰੁਜ਼ਗਾਰ, ਸਾਡੀ ਰੋਜੀ ਰੋਜੀ ਰੋਟੀ ਦਾ ਪ੍ਰਬੰਧ, ਸਾਡੀਆਂ ਸਿਹਤ ਸੇਵਾਵਾਂ, ਸਾਡੀ ਐਜੂਕੇਸ਼ਨ ਦਾ ਪ੍ਰਬੰਧ। ਜਦੋਂ ਦੇਣਾ ਹੀ ਕੁਛ ਨਹੀਂ, ਤੂੰ ਸਕੂਲਾਂ ਚੱਲ ਜਾਓ, ਇੱਕ ਅਲਾਮਤ ਥੋੜੀ ਹੈ ਪੰਜਾਬ ਦੇ ਵਿੱਚ, ਪੰਜਵੀਂ ਛੇਵੀਂ ਤੱਕ ਬੱਚਾ ਹੀ ਨਹੀਂ ਫੇਲ ਕੀਤਾ ਜਾਂਦਾ। ਜਦੋਂ ਉਹ ਪੜ੍ਹਦਾ ਕੁਛ ਨਹੀਂ, ਉਹਨੂੰ ਪਾਸ ਕਿਉਂ ਕਰਦੇ ਹੋ? ਕਿੱਦਾਂ ਉਹ ਕੰਪੀਟੀਸ਼ਨ ਕਰੂਗਾ? ਅਨਪੜ੍ਹ ਸਾਰਾ ਪੰਜਾਬ ਕਰ ਦਿੱਤਾ ਗਿਆ। ਜੇ ਕੋਈ ਪੜ੍ਹੇ ਲਿਖੇ ਨੇ ਤੇ ਉਹ ਬਾਹਰ ਨੂੰ ਕੱਢ ਦਿੱਤੇ ਗਏ ਨੇ, ਜੇ ਕੋਈ ਇੱਥੇ ਰਹਿ ਗਏ ਤੇ ਉਹਨਾਂ ਨੂੰ ਨਸ਼ਿਆਂ ਤੇ ਲਾਤਾ, ਤੇ ਉਹਨੂੰ ਬਚਾਉਣਾ ਕਿੰਨੇ? ਮੈਂ ਤੇ ਇੱਕ ਪਿੰਡ ਪਿੰਡ ਮੁਹਿੰਮ ਚਲਾਈ ਕੱਲ, ਚਾਟੀਵਿੰਡ ਦੇ ਵਿੱਚ ਪ੍ਰੋਗਰਾਮ ਸੀਗਾ ਵੀ ਕਿਸੇ ਨੇ ਤੁਹਾਡਾ ਨਸ਼ਾ ਨਹੀਂ ਛਡਾਉਣਾ।
ਕਿਸੇ ਨੇ ਤੁਹਾਡੀ ਰਾਖੀ ਨਹੀਂ ਕਰਨੀ। ਉਹਨਾਂ ਨੂੰ ਤੇ ਇੱਕ ਚੀਜ਼ ਲੱਭੀ ਆ ਵੀ ਪੰਜ ਸਾਲ ਲੁੱਟੋ ਤੇ ਤੀਜੇ ਕੁ ਮਹੀਨੇ ਆ ਕੇ ਨਸ਼ਾ ਵੰਡਦੇ ਹੋ, ਸ਼ਰਾਬ ਵੰਡਦੇ ਹੋ, ਸਮੈਕ ਵੰਡਦੇ ਹੋ ਤੇ ਲੋਕਾਂ ਨੂੰ ਲਾਰੇ ਲਾ ਕੇ ਪੈਸੇ ਦੇ ਕੇ ਵੋਟਾਂ ਲੈ ਲਓ। ਇਦਾਂ ਸੂਬਾ ਨਹੀਂ ਚੱਲਣਾ। ਤੇ ਇਹ ਪੰਜਾਬ ਇੱਕ ਨੰਬਰ ਤੇ ਸੀਗਾ, ਅੱਜ ਦੇਸ਼ 'ਚ ਪੰਜਾਬ ਸਭ ਤੋਂ ਅਖੀਰਲੇ ਨੰਬਰ ਤੇ ਆ ਗਿਆ। ਮੈਂ ਤਾਂ ਲੋਕਾਂ ਨੂੰ ਕਹਿੰਦਾ ਵੀ ਜਿੰਨਾ ਇਹਦੀ ਮੌਤ ਤੇ ਰੋਣਾ ਨਾ, ਓਨਾ ਪੰਜਾਬ ਤੇ ਵੀ ਰੋ ਯਾਰ, ਤੁਹਾਡੇ ਪੰਜਾਬ ਦਾ ਬਣਦਾ ਕੀ ਜਾਂਦਾ।
ਮੰਨਾ ਜੀ, ਲੋਕ ਸਭਾ ਚੋਣਾਂ ਵੀ ਆ ਰਹੀਆਂ ਤੇ ਇਸ ਤਰ੍ਹਾਂ ਦੇ ਜਿਹੜੇ ਆ ਲਾਅ ਐਂਡ ਆਰਡਰ ਜਿਹੜਾ ਵਾ ਖਤਮ ਹੁੰਦਾ ਜਾ ਰਿਹਾ, ਕਿਵੇਂ ਦੇਖਦੇ ਹੋ? ਕੀ ਲੱਗਦਾ ਵਾ ਵੀ ਜੇ ਲੋਕ ਸਭਾ ਚੋਣ ਆਉਣੀ ਉਹਦੇ ਕਰਕੇ ਕੋਈ ਪ੍ਰੈਸ਼ਰਾਈਜ਼ ਕੀਤਾ ਜਾਂ ਜਨਤਾ ਨੂੰ ਜਾਂ ਜਨਤਾ ਮਨ 'ਚ ਡਰ ਪੈਦਾ ਕੀਤਾ ਜਾ ਰਿਹਾ?
ਤੁਸੀਂ ਦੇਖੋ, ਮੈਂ ਲੋਕਾਂ ਨੂੰ ਇੱਕ ਅਪੀਲ ਕਰਦਾ ਜਿੰਨੇ ਇੱਥੇ ਖੜੇ ਨੇ, ਕੋਈ ਲੀਡਰ ਲਾਇਸੈਂਸ ਲੈ ਕੇ ਨਹੀਂ ਆਏ ਅਸੀਂ ਬਣਨਾ, ਤੁਹਾਡੇ ਚੋਂ ਕੋਈ ਨਹੀਂ ਬਣ ਸਕਦੇ ਯਾਰ। ਹਮੇਸ਼ਾ ਮੈਂ ਪੰਜਾਬੀ ਚੋਂ ਲਫ਼ਜ਼ ਨਹੀਂ ਵਰਤਣੇ ਚਾਹੁੰਦਾ ਵੀ ਸਾਨੂੰ ਬੁੱਧੂ ਬਣਾਉਣ ਵਾਲੇ ਲੋਕ ਆਉਂਦੇ ਨੇ। ਸਿੱਧੂ ਸਾਹਿਬ ਨਿਕਲੇ ਨੇ, ਚਾਰ ਚਾਰ ਸਾਲ ਉਹ ਗੁਪਤ ਰਹਿਣਗੇ। ਤੁਸੀਂ ਇਤਿਹਾਸ ਕੱਢ ਕੇ ਵੇਖੋ, ਜਦੋਂ ਇਲੈਕਸ਼ਨ ਆਉਂਦੀ ਉਹ ਬਾਹਰ ਨਿਕਲ ਆਉਂਦੇ ਨੇ ਵੀ ਇਹ ਲੋਕੀ ਇਹ ਲਾਟਰੀ ਸਮਝਦੇ ਨੇ, ਦਾਅ ਲੱਗ ਗਿਆ ਤੇ ਠੀਕ ਹੈ, ਨਹੀਂ ਲੱਗਾ ਤੇ ਫੇਰ ਆਪਦੇ ਘਰ ਬਹਿ ਜਾਂਗੇ। ਇਹਨਾਂ ਚੋਣਾਂ ਦੇ ਵਿੱਚ ਵੇਖੋ ਕਿੰਨੇ ਆਰਟਿਸਟ ਨਿਕਲ ਆਉਣੇ ਨੇ, ਕਿੰਨੇ ਸਿੰਗਰ ਨਿਕਲ ਆਉਣੇ ਨੇ। ਇਹ ਲਾਟਰੀ ਸਮਝਦੇ ਨੇ ਵੀ ਲੱਗ ਗਈ ਤੇ ਠੀਕ ਹੈ, ਉਸ ਤੋਂ ਬਾਅਦਾਂ ਵੀ ਸੇਵਾ ਕਰੋ ਨਾ ਪੰਜਾਬ ਦੀ। ਅੱਜ ਪੰਜਾਬ ਲਈ ਬੋਲਦਾ ਕੌਣ ਹੈ? ਸਰਕਾਰ ਮੈਂ ਨਹੀਂ ਆਂਦਾ ਵੀ ਬਿਲਕੁਲ ਸਾਰੇ ਕੰਮ ਠੀਕ ਕਰਦੀ ਹੋਊਗੀ, ਸਰਕਾਰ ਦੇ ਨੁਕਸ ਕਿੰਨੇ ਕੱਢਣੇ ਹੁੰਦੇ ਆ? ਆਪੋਜੀਸ਼ਨ ਨੇ, ਆਪੋਜੀਸ਼ਨ ਤੇ ਕੁੱਤੇ ਵਾਂਗੂ ਥਰ ਥਰ ਇਹਨਾਂ ਕੋਲ ਪੂਛ ਲਗਾਉਂਦੀ ਫਿਰਦੀ, ਦੱਬ ਕੇ ਚੱਡਿਆਂ 'ਚ ਪੂਛ ਲਈ ਫਿਰਦੀ ਵੀ ਜਿਹਨੂੰ ਮਰਜ਼ੀ ਉਹ ਘੇਰ ਲੈਂਦੇ ਨੇ। ਕੋਈ ਬੋਲਣ ਵਾਲਾ ਨਹੀਂ ਬੋਲਦਾ, ਉਹ ਜਿਹੜਾ ਸਾਫ਼ ਸੁਥਰਾ ਹੋਵੇ। ਜਦੋਂ ਇਹ ਸਾਫ਼ ਸੁਥਰੇ ਨਹੀਂ, ਕਿੰਨੇ ਪੰਜਾਬ ਨੂੰ ਬਚਾਉਣਾ? ਉਹਨਾਂ ਦੇ ਨੁਕਸ ਹਰ ਬੰਦੇ ਦੇ, ਹਰ ਪਰਿਵਾਰ 'ਚ। ਸਰਕਾਰ ਤੇ ਬੜਾ ਵੱਡਾ ਅਦਾਰਾ ਨਾ, ਇੱਕ ਬੰਦੇ 'ਚ ਵੀ ਨੁਕਸ ਹੋ ਸਕਦੇ ਆ, ਮੇਰੇ 'ਚ ਵੀ, ਇਹਨਾਂ 'ਚ ਵੀ। ਜਦੋਂ ਕਿਸੇ ਨੇ ਦੱਸਣੇ ਨਹੀਂ, ਉਹ ਦੂਰ ਹੀ ਨਹੀਂ ਕਰਨੇ ਤੇ ਕਿੱਥੋਂ ਹੋਣਾ ਵਾ? ਅੱਜ ਹੀ ਸਬਕ ਲਿਆ ਜਾਵੇ ਯਾਰ, ਤੁਹਾਡੀ ਪਾਰਟੀ ਦੇ ਨਾਲ ਉਹਦਾ ਇੰਨਾ ਨੇੜ ਸੀਗਾ। ਦੂਜੀ ਚੀਜ਼, ਮੈਂ ਸਾਰੇ ਜਿੰਨੇ ਵੀ ਲੀਡਰਾਂ ਦੇ ਮਗਰ ਲੱਗਦੇ ਨੇ ਲੋਕ, ਮੈਂ ਸਾਰਿਆਂ ਨੂੰ ਉਸ ਦਿਨ ਵੀ ਮੈਂ ਕਿਹਾ ਸੀਗਾ ਕਿ ਸਿਆਸੀ ਕਤਲ ਹੈ ਯਾਰ, ਇਹਦੀ ਤਹਿ ਤੱਕ ਜਾਇਆ ਜਾਵੇ ਨਾ, ਇਹਦੀਆਂ ਦੁਸ਼ਮਣੀਆਂ ਕਿੰਨੇ ਪੈਦਾ ਕੀਤੀਆਂ, ਕਿਉਂ ਬੱਚਿਆਂ ਨੂੰ ਉਲਝਾਇਆ ਜਾਂਦਾ। ਜਿਹੜੀ ਸਰਕਾਰ ਆਉਂਦੀ ਹੈ ਵੋਟਾਂ ਵੇਲੇ ਉਹਨੂੰ ਰੱਜ ਕੇ ਵਰਤਿਆ ਜਾਂਦਾ ਰਿਹਾ, ਜਦੋਂ ਪਤਾ ਲੱਗਦਾ ਵੀ ਇਹਦੀ।
ਜੀ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਆ ਕਿ ਸਾਡੇ ਭਰਾ ਹੀ ਇੱਕ ਇਲਾਕੇ ਦਾ ਨਾਮਵਰ ਸ਼ਖਸੀਅਤ ਸੀ ਤੇ ਜਾਣੀ ਕਿ ਇਲਾਕੇ ਨੂੰ ਬਹੁਤ ਮਦਦ ਕਰਦੇ ਸੀ। ਇੱਕ ਹਿਸਾਬ ਦਾ ਤੇ ਜਾਣੀ ਕਿ ਇਲਾਕਾ ਹੀ ਖਤਮ ਹੋ ਗਿਆ।
ਸਾਨੂੰ ਵੀ ਪਤਾ ਲੱਗਾ ਵੀ ਦੁਕਾਨਾਂ ਵੀ ਚਾਲੂ ਹੋਈਆਂ ਬੰਦ।
ਭਾਜੀ ਉਹ ਹਾਂਜੀ ਬੰਦ ਹੈ ਜੀ, ਬਿਲਕੁਲ ਮੁਕੰਮਲ ਝਬਾਲ ਬੰਦ ਹੈਗਾ ਜੀ। ਤੇ ਬਸ ਇਹ ਤੇ ਸੋਚਣ 'ਚ ਨਹੀਂ ਆਉਂਦਿਆ ਵੀ ਆਹ ਗੱਲ ਕਿੱਦਾਂ ਹੋਈ ਹੈ। ਹੁਣ ਪ੍ਰਸ਼ਾਸਨ ਨੂੰ ਵੀ ਕੋਈ ਕਰਨਾ ਚਾਹੀਦਾ ਨਾ ਇਹਦਾ ਹਾਲ।
ਕਿੱਦਾਂ ਦਾ ਕਿੱਦਾਂ ਦਾ ਪਿਛੋਕੜ, ਕਿੱਦਾਂ ਦਾ ਇਹਨਾਂ ਦਾ?
ਪਿਛੋਕੜ ਭਾਜੀ ਵਧੀਆ ਹੈਗਾ, ਹਰ ਗਰੀਬ ਬੰਦੇ ਦੀ ਮਦਦ ਕਰਦੇ ਸੀ, ਸਭ ਕੁਝ ਹੀ। ਬਾਕੀ ਬਹੁਤ
ਪਹਿਲੀ ਵਾਰ ਸਰਪੰਚ ਕਦੋਂ ਬਣੇ ਸੀ?
ਸਰਪੰਚ ਭਾਜੀ ਇਹ ਤੋਂ ਵੀਹ ਸਾਲ ਪਹਿਲਾਂ ਦੇ ਬੰਦੇ ਆ ਮੁੰਡੇ ਲਗਾਤਾਰ ਹੀ ਚੀਮਿਆਂ ਤੋਂ ਲਗਾਤਾਰ ਹੀ ਬਣਦੇ ਆਉਂਦੇ ਤੇ ਝਬਾਲ 'ਚ ਵੀ ਤੁਹਾਨੂੰ ਪਤਾ ਹੀ ਹੈ, ਝਬਾਲ 'ਚ ਤੇ ਹੁਣ ਸਰਬਸੰਮਤੀ ਨਾਲ ਹੀ ਹੋਇਆ ਸਾਰਾ।
ਲਗਾਤਾਰ ਹੀ ਬੰਦ ਆ। ਪਰਿਵਾਰ ਦੀ ਗੱਲ ਕੀ, ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਬੇਟਾ ਇੱਕ, ਇੱਕ ਬੇਟੀ ਹੈ, ਖੁਸ਼ੀ ਹੈ, ਬਾਕੀ ਤੇ ਮੋਨੂ ਭਾਜੀ ਹੋ ਗਏ।